ਸਤਿ ਸ਼੍ਰੀ ਅਕਾਲ ਜੀ। ਆਹ ਮਨਕੀਰਤ ਔਲਖ ਦੀ ਪਹਿਲਾਂ ਵੀਡੀਓ ਦੇਖਿਓ, ਫਿਰ ਕਰਦੇ ਆਂ ਗੱਲਬਾਤ।
2 ਲੱਖ ਹੋਰ ਨਹੀਂ।
ਬੈਗ ਦੂਜੀ ਗੱਡੀ 'ਚ ਹੈ। ਗੱਡੀ 'ਚ ਬੈਗ, ਗੱਡੀ 'ਚ ਹੈ। ਮੁੰਡਾ ਨਾਲ ਲੈ ਜਾਂਦੇ ਆ।
ਮੁੰਡਾ ਮਾਤਾ, 2 ਲੱਖ ਆ ਗਿਆ, 2 ਲੱਖ ਗੱਡੀ 'ਚ ਫੜਾਉਣੇ ਆ, 4 ਲੱਖ ਰੁਪਈਆ, ਠੀਕ ਆ? ਇਹ 4 ਲੱਖ ਭਾਊ ਜੀ, ਘਰ ਸਟਾਰਟ ਕਰੀਏ ਆਪਾਂ, ਠੀਕ ਆ?
ਵੀਰੇ, ਪਰਵਾਹ ਨਹੀਂ ਮਾਰਨੀ।
ਉਹ ਤਾਂ ਸਾਡੇ ਆਸਰੇ ਨਹੀਂ, ਉਹਦੇ ਆਸਰੇ।
ਦੇਖੋ, ਇਹ ਬੰਦਾ ਮੁੜ ਕੇ ਫੇਰ ਆ ਗਿਆ ਹੜ੍ਹ ਪੀੜਤਾਂ ਦੀ ਮਦਦ ਕਰਨ। ਯਾਰ, ਜਿਹਨੂੰ ਲੱਖ ਦੀ ਲੋੜ, ਉਹਨੂੰ 2 ਦੇਈ ਜਾਂਦਾ, ਜਿਹਨੂੰ 50 ਦੀ, ਉਹਨੂੰ ਕਹਿੰਦਾ ਲੱਖ। ਦਿਲ ਐਡਾ ਵੱਡਾ ਕਿ ਦੁੱਖ ਦੇ ਕੇ ਨਹੀਂ ਹੁੰਦਾ। ਹੁਣ ਵੀ ਕੁਝ ਲੋਕ ਇਹਦੀਆਂ ਲੱਤਾਂ ਖਿੱਚਦੇ ਤੇ ਇਹਨੂੰ ਕਹਿੰਦੇ ਫੁਕਰਾ ਆ, ਨੋਟ ਵੰਡ ਕੇ ਟੌਰ ਬਣਾਉਂਦਾ। ਉਹ ਤੁਸੀਂ ਬਣਾ ਲਓ। ਤੇ ਕਹਿੰਦੇ ਪੈਸਾ ਕਿੱਥੋਂ ਆਉਂਦਾ, ਮੈਂ ਦੱਸਦਾ ਕਿੱਥੋਂ ਆਉਂਦਾ ਆ। ਤੇ ਕਹਿੰਦੇ ਇਹ ਕੰਮ ਕਰ ਕਿਉਂ ਰਿਹਾ, ਉਹ ਵੀ ਮੈਂ ਦੱਸਦਾ। ਪੈਸਾ ਤਾਂ ਆਉਂਦਾ ਇਹਦਾ ਜਿਹੜਾ ਐਂਟੀ ਢੁੱਗਾ ਦੋਸਤ ਆ ਤੇ ਹੋਰ ਜਿਹੜੇ ਦੋਸਤ ਆ। ਪਹਿਲੀ ਗੱਲ ਇਹਨੇ ਗੱਲ ਨਿਬੇੜਤੀ, ਮੈਂ ਕਿਸੇ ਤੋਂ ਇਹ ਨੋਟ ਨਹੀਂ ਲਏ। ਅਸੀਂ ਚਾਰ ਪੰਜ ਦੋਸਤ ਆਂ, ਇਕੱਠੇ ਹੋਏ, ਜਿੰਨੇ ਪੈਸੇ ਬਣੇ 5-5 ਕਰੋੜ ਪਾ ਲਿਆ ਤੇ 25 ਕਰੋੜ ਬਣਦਾ, ਅਸੀਂ ਵੰਡ ਦੇਣਾ। ਤੇ ਦੂਜੇ ਨੰਬਰ ਤੇ ਕਹਿੰਦਾ ਮੈਨੂੰ ਆ ਰਹੀਆਂ ਸੀ ਗੈਂਗਸਟਰਾਂ ਦੀਆਂ ਧਮਕੀਆਂ, ਤੇ ਮੈਂ ਸੋਚਿਆ ਵੀ ਜਿਹੜੇ ਉਹਨਾਂ ਨੂੰ ਦੇਣੇ ਆ ਕਰੋੜਾਂ, ਤੇ ਮੈਂ ਕਹਿੰਦਾ ਸੰਤਾਂ ਕੋਲ ਗਿਆ, ਸੰਤ ਬਾਬਾ ਹੰਸਾਲੀ ਵਾਲਿਆਂ ਕੋਲ, ਉਹ ਕਹਿੰਦੇ ਯਾਰ ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਤੇ ਕਹਿੰਦਾ ਮੈਂ ਸੋਚਿਆ ਵੀ ਕਿਉਂ ਨਾ ਗਰੀਬ ਲੋਕਾਂ ਲਈ ਖੜ੍ਹੇ। ਇੱਕ ਸਭ ਤੋਂ ਵੱਡੀ ਗੱਲ, ਦਿਲ ਜਿੱਤ ਲਿਆ ਮਨਕੀਰਤ ਔਲਖ ਨੇ, ਉਹਨਾਂ ਲੋਕਾਂ ਦੀ ਸੇਵਾ ਕੀਤੀ, ਮਦਦ ਕੀਤੀ ਜਿਨ੍ਹਾਂ ਨੂੰ ਵਾਕਿਆ ਹੀ ਲੋੜ ਸੀ। ਕੱਲ੍ਹ ਫਿਰੋਜ਼ਪੁਰ ਦੇ ਇੱਕ ਘਰ 'ਚ ਗਿਆ, ਭੈਣ ਕਹਿੰਦੀ ਆਹ ਸਾਡਾ ਘਰ ਡਿੱਗ ਪਿਆ, ਮੇਰਾ ਵਿਆਹ ਰੱਖਿਆ ਸੀ। ਉਹਨੂੰ ਕਹਿੰਦਾ ਫੜ 2 ਲੱਖ, ਵਿਆਹ ਤੇਰਾ ਮੈਂ ਕਰੂੰਗਾ। ਤੇ ਉਹਨੇ ਪਾਕਟ ਮਨੀ ਦੇ ਰਿਹਾ, ਕਹਿੰਦਾ ਲੋੜ ਆ ਇਹਨਾਂ ਨੂੰ, ਮੈਂ ਐਵੇਂ ਕਹਿ ਦਵਾਂ ਤੁਹਾਨੂੰ ਚੀਜ਼ਾਂ ਭੇਜੂੰ, ਤੁਹਾਡਾ ਘਰ। ਹੱਥੋਂ ਹੱਥੀਂ ਬਾਏ ਹੈਂਡ ਲੱਖਾਂ ਰੁਪਏ ਦੇ ਰਿਹਾ, ਇਸ ਕਰਕੇ ਵੀ ਇਸ ਵੇਲੇ ਲੋੜ ਆ ਇਹਨਾਂ ਲੋਕਾਂ ਨੂੰ। ਇੱਕ ਹੋਰ ਬਹੁਤ ਵੱਡੀ ਗੱਲ ਕਹੀ ਜਿਹਨੇ ਦਿਲ ਜਿੱਤ ਲਿਆ, ਕਹਿੰਦਾ ਇਹ ਕੋਈ ਮੰਗਤੇ ਨਹੀਂ ਹੈਗੇ, ਇਹ ਕੋਈ ਕਹਿੰਦਾ ਇਹਨਾਂ ਨੂੰ ਤਾਂ ਰੱਬ ਨੇ, ਵਕਤ ਨੇ ਐਸੀ ਮਾਰ ਪਾਈ ਆ ਕਿ ਇਹਨਾਂ ਨੂੰ ਸਾਡੇ ਹੱਥਾਂ ਵੱਲ ਦੇਖਣਾ ਪਿਆ। ਹੁਣ ਸਾਡਾ ਫਰਜ਼ ਨਹੀਂ ਬਣਦਾ ਕਿ ਇਹਨਾਂ ਦੇ ਹੱਥ ਅੰਡਾਈਏ ਵੀ ਇਹਨਾਂ ਨੂੰ ਕਹੀਏ ਸਾਤੋਂ ਮੰਗੋ। ਸਾਡਾ ਫਰਜ਼ ਬਣਦਾ ਅਸੀਂ ਆਪ ਇਹਨਾਂ ਦੀ ਮਦਦ ਕਰੀਏ, ਜਿਹੜੇ ਵੀ ਨੁਕਸਾਨ ਜਿਨ੍ਹਾਂ ਦਾ ਵੀ ਹੋਇਆ। ਕਹਿੰਦਾ ਮੈਂ ਸ਼ੋਆਂ ਦੇ ਪੈਸੇ ਪਹਿਲਾਂ ਹੀ ਫੜ ਲਏ ਜਿਹੜੇ ਅੱਗੇ ਵੀ ਲਾਣੇ ਆ, ਤੇ ਉਹ ਟਰੈਕਟਰਾਂ ਦੇ ਦੇ ਕੇ ਆਇਆ ਤੇ ਕੁਛ ਇੱਥੇ ਚੱਕ ਲਿਆਇਆ, ਜਿਹੜੇ ਨਾਲ ਚਾਰ ਦੋਸਤ ਨੇ ਮੇਰੇ, ਉਹਨਾਂ ਦੇ ਵੀ ਲੈ ਆਇਆ। ਫਿਰ ਇੱਕ ਥਾਂ ਗਿਆ, ਉਹ ਸ਼ਮਸ਼ਾਨ 'ਚ ਸਰਦਾਰ ਰਹਿੰਦਾ ਸੀ, ਉਹਦਾ ਪਰਿਵਾਰ ਵੀ, ਤੇ ਘਰ ਦੀਆਂ ਛੱਤਾਂ ਡਿੱਗ ਪਈਆਂ, ਬਾਲੇ ਡਿੱਗ ਪਏ। ਉਹਨਾਂ ਨੂੰ ਕਹਿੰਦਾ ਫੜੋ 2-4 ਲੱਖ ਰੁਪਈਆ ਆ ਰੱਖੋ ਕੋਲ, ਤੁਹਾਡਾ ਮਕਾਨ ਬਣਾ ਕੇ ਦਿੰਨਾ। ਉਹ ਯਾਰ, ਜਿਨ੍ਹਾਂ ਘਰਾਂ ਦੀ ਨਿਸ਼ਾਨਦੇਹੀ ਕੀਤੀ, ਜਿਨ੍ਹਾਂ ਨੂੰ ਲੋੜ, ਜਾਤ ਪਾਤ, ਮਜ਼ਹਬ, ਧਰਮ ਕੱਖ ਨਹੀਂ ਦੇਖਿਆ, ਬਸ ਇੱਕ ਦੇਖਿਆ ਮਨਕੀਰਤ ਔਲਖ ਨੇ ਵੀ ਭਾਈ ਇਹਨਾਂ ਨੂੰ ਲੋੜ ਆ ਤੇ ਮੈਂ ਇਹਨਾਂ ਦੀ ਮਦਦ ਕਰਨੀ ਆ। ਦਿਲ ਜਿੱਤ ਗਿਆ ਮਨਕੀਰਤ ਔਲਖ। ਹੁਣ ਚਾਹੇ ਕਹਿ ਲਓ ਵੀ ਇਹ ਵੋਟਾਂ ਲਈ ਆ, ਚਾਹੇ ਐਮਐਲਏ ਦੀ ਟਿਕਟ ਲਈ, ਤੁਸੀਂ ਜਿੰਨਾ ਮਰਜ਼ੀ ਬਦਨਾਮ, ਫੁਕਰਾ ਕਹਿ ਕੇ ਬਦਨਾਮ ਕਰ ਲਓ, ਪਰ ਜਿਹੜਾ ਕੰਮ ਇਸ ਵੇਲੇ ਮਨਕੀਰਤ ਔਲਖ ਕਰੀ ਜਾਂਦਾ, ਕੋਈ ਮਾਈ ਦਾ ਲਾਲ ਨਹੀਂ। ਮੁੜ ਕੇ ਨੋਟਾਂ ਦੇ ਬੈਗ ਭਰ ਕੇ ਉਹਨੇ ਉਹੀ ਗੱਲ ਸੱਚ ਕਰਤੀ ਵੀ ਮੈਂ ਆਇਆ ਆ, 10 ਦਿਨ ਨਹੀਂ ਪਏ, ਮੁੜ ਕੇ ਆ ਕੇ ਵੰਡਣ ਲੱਗ ਪਿਆ ਤੇ ਲੋਕਾਂ ਨੂੰ ਮੱਝਾਂ ਲੈ ਕੇ ਦੇ ਰਿਹਾ। ਜਿੰਨਾ ਜਿੰਨਾ ਨੁਕਸਾਨ ਜਿਨ੍ਹਾਂ ਦਾ ਵੀ ਹੋਇਆ, ਉਹਨਾਂ ਦਾ ਪੂਰਾ ਕਰ ਰਿਹਾ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਦੱਸਿਓ। ਮੈਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹਿੰਦਾ, ਪਰ ਮਨਕੀਰਤ ਔਲਖ ਨੇ ਪੰਜਾਬੀਆਂ ਦਾ ਦਿਲ ਜਿੱਤ ਲਿਆ ਤੇ ਸਭ ਨੂੰ ਦਿੱਤਾ। ਇਸ ਵੇਲੇ ਜਿਹੜੇ ਲੋਕ ਇਹਨੂੰ ਗਾਲਾਂ ਕੱਢਦੇ ਸੀ, ਮਾੜਾ ਕਹਿੰਦੇ ਹੁੰਦੇ ਸੀ, ਅੱਜ ਕਹਿ ਰਹੇ ਇਹਦੇ ਵਰਗਾ ਕੋਈ ਨਹੀਂ, ਕਿਉਂਕਿ ਇਹਨੇ ਉਹਨਾਂ ਲੋਕਾਂ ਦੀ ਮਦਦ ਕੀਤੀ ਵੀ ਜਿਨ੍ਹਾਂ ਨੂੰ ਵਾਕਿਆ ਹੀ ਲੋੜ ਸੀ। ਤੇ ਜਿਹੜੇ ਹੁਣ ਲੱਤਾਂ ਖਿੱਚਦੇ ਆ ਪਾਰਟੀ ਬਾਜ਼ੀਆਂ 'ਚ, ਕਦੀ ਇਹਨੂੰ ਆਮ ਦਾ ਬਣਾਈ ਜਾਂਦੇ, ਕਦੀ ਕਹਿੰਦੇ ਸੀਐਮ ਨਾਲ ਕਾਹਤੇ ਗੱਲ ਕੀਤੀ ਸੀ। ਹੱਦ ਆ ਯਾਰ, ਕਿਆ ਕਰਨਾ ਲੋਕਾਂ ਦਾ।